Sarbjit sangrurvi ਦੀ ਕਵਿਤਾ। ਲਿਖਣਾ ਗਾਉਣਾ ਆਉਂਦਾ ਮੈਨੂੰ ਕਿੱਥੇ, ਲਿਖਣਾ ਗਾਉਣਾ ਆਉਂਦਾ ਮੈਨੂੰ ਕਿੱਥੇ, ਆਉਂਦਾ ਮੈਨੂੰ ਕਿੱਥੇ। ਲਿਖਣਾ ਗਾਉਣਾ ਆਉਂਦਾ ਮੈਨੂੰ ਕਿੱਥੇ, ਮੈਨੂੰ ਆਉਂਦਾ ਕਿੱਥੇ। ਤੁਕਬੰਦੀਆਂ ਕਰ ਕਰ, ਤੁਕਬੰਦੀਆਂ ਕਰ ਕਰ ਗਾਉਂਦਾ ਬੇਸੁਰਾ, ਤੁਕਬੰਦੀਆਂ ਕਰ ਕਰ ਗਾਉਂਦਾ ਬੇਸੁਰਾ, ਬੇਤਾਲ ਰਿਹਾ, ਬੇਤਾਲ ਰਿਹਾ। ਬੇਸ਼ੱਕ ਬਦਲੇ ਦਿਨ ਮਹੀਨੇ, ਬੇਸ਼ੱਕ ਬਦਲੇ ਦਿਨ ਮਹੀਨੇ, ਹਰ ਸਾਲ ਬਦਲਣ ਨੂੰ ਤਾਂ ਬਦਲਦਾ ਹਰ ਹਾਲ ਸਾਲ ਰਿਹਾ। ਕੀ ਰੱਖਿਆ ਸੀ ਉਸ ਬਿਨ ਸ਼ਹਿਰ, ਆਉਂਦਾ ਜਾਂਦਾ ਕਰਦਾ ਉਸ ਦੀ ਭਾਲ ਰਿਹਾ। ਲਿਖਣਾ ਗਾਉਣਾ ਆਉਂਦਾ ਮੈਨੂੰ ਕਿੱਥੇ, ਤੁਕਬੰਦੀਆਂ ਕਰ ਗਾਉਂਦਾ ਬੇਸੁਰਾ ਬੇਤਾਲ ਰਿਹਾ। ਤੁਕਬੰਦੀਆਂ ਕਰ ਗਾਉਂਦਾ ਬੇਸੁਰਾ ਬੇਤਾਲ ਰਿਹਾ।